ਨਰੇਂਦਰਦੀਪ ਸਿੰਘ ਅਮਰ ਰਹੇ ਦੋਸਤੋ ਅੱਜ ਆਪਾਂ ਇੱਥੇ ਇਕੱਠੇ ਹੋਏ ਆ ਨਰੇਂਦਰਦੀਪ ਸਿੰਘ ਦੇ ਕਾਤਲਾ ਨੂੰ ਸਜਾਦ ਵਾਣ ਵਾਸਤੇ ਉਹਨਾਂ ਦੇ ਘਰਦਿਆਂ ਨੂੰ ਬਣਦਾ ਸਹੀ ਮੁਆਵਜ਼ਾ ਦਵਾਣਾ ਸੇ ਲਈਏ ਚਾਹੇ ਆਪਾਂ ਹੱਕ ਦਵਾਣਾ ਸੇ ਪਰ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਇਹ ਸਰਕਾਰਾਂ ਦਾ ਕਿੱਧਰ ਨੂੰ ਚੱਲਿਆ ਕਿੱਧਰ ਨੂੰ ਮੋੜ ਚੱਲ ਪਿਆ ਜਿਹੜੇ ਬਦਲਾਵ ਨੂੰ ਸਰਕਾਰਾਂ ਤੁਹਾਡੇ ਦੋਸਤਾਂ ਨੇ ਲਿਆਂਦੀਆਂ ਜਿਹੜੇ ਦੋਸਤਾਂ ਨੇ ਇਹਨਾਂ ਨੂੰ ਵੋਟਾਂ પા ਕੇ ਇਹਨਾਂ ਨੂੰ ਇਸ ਲੈਵਲ ਤੱਕ ਲਿਆਂਦਾ ਅੱਜ ਉਹ ਵੀ ਘਰੇ ਬੈਠੇ ਮੇਰੀ ਖਿਆਲ ਖੂਨ ਦੇ ਹੰਝੂ ਰੋ ਰਿਹਾ ਹੈ ਕਿ ਯਾਰ ਇਹੋ ਜੇ ਬਦਲਾਵਾ ਵਾਸਤੇ ਤਾਂ ਅਸੀਂ ਨਹੀਂ ਕਿਹਾ ਸੀ ਮੇਰੀ ਖਿਆਲ 80 84 ਦੇ ਧਾਕਿਆਂ ਦੀ ਗੱਲ ਕਰਦੇ ਆਪਾਂ ਉਹਨਾਂ ਦਿਨਾਂ ਦੇ ਵਿੱਚ ਵੀ ਕਦੇ ਇਸ ਤਰ੍ਹਾਂ ਦੇ ਕਤਲ ਨਹੀਂ ਹੋਇਆ ਕਰਦੇ ਸੀਗੇ ਮੇਰੀ ਖਿਆਲ ਕਰਦੇ ਇਹਨਾਂ ਦੇ ਦੱਸ ਰਿਹਾ ਵੀ ਸਾਡੇ ਬੱਚਾ ਦਾ 4 ਵਜੇ ਕੇ 5 ਵਜੇ ਤਾਂ ਉਹਨਾਂ ਨਾਲ ਗੱਲ ਹੋ ਰਹੀ ਹੈ ਤੇ ਜਿਹੜਾ 8 ਵਜੇ ਫੋਨ ਆ ਰਿਹਾ 7:30 ਵਜੇ ਕੇ 8 ਵਜੇ ਫੋਨ ਆ ਰਿਹਾ ਤਾਂ ਉਦੋਂ ਇਹਨਾਂ ਨੂੰ ਬੰਦਾ ਲੱਗ ਰਿਹਾ ਕਿ ਸਾਡਾ ਬੱਚਾ ਇਸ ਦੁਨੀਆ ਤੇ ਹੀ ਹੈ ਦੁਨੀਆ ਤੇ ਹੀ ਹੈ ਨਹੀਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਇਹੋ ਜੇ ਕਤਲ ਹੋਣੇ ਔਰ ਉਹਦੇ باوجود 10 ਦਿਨ ਤੋਂ ਉੱਪਰ ਹੋ ਚੁੱਕੇ ਆ ਮੇਰੀ ਖਲ ਪੁਲਸਾਰਿਆਂ ਨੂੰ ਸੁਣਦਿਆਂ ਨੂੰ ਵੀ ਸ਼ਰਮ ਆਉਂਦੀ ਹੋਣੀ ਉਹਨਾਂ ਦੇ ਘਰੇ ਵੀ ਆ ਬੱਚੇ ਹੈਗੇ ਆ ਯਾਰ 10 ਦਿਨ ਤੋਂ ਉੱਪਰ ਹੋ ਗਏ ਅੱਜ ਵੀ ਉਹਨਾਂ ਦੇ ਮੁਲਾਜ਼ਮ ਜਿੰਨੇ ਵੀ ਬੰਦੇ ਵਿੱਚ ਇਹਨਾਂ ਦੇ ਵਿੱਚ ਸੀਗੇ ਇਸ ਕਤਲ ਪਰਿਵਾਰ ਦੇ ਵਿੱਚ ਹੈਗੇ ਆ ਉਹਨਾਂ ਚੋਂ ਇੱਕ ਵੀ ਬੰਦਾ ਆਏ ਤੱਕ ਇਹਨਾਂ ਨੇ ਰੈਸ਼ ਨਹੀਂ ਪਾਈ ਇਹਨਾਂ ਦੇ ਵੱਡੇ ਤੋਂ ਵੱਡੇ ਅਫਸਰਾਂ ਤੱਕ ਗੁਰਹਾਰ ਲਾ ਚੁੱਕੇ ਆ ਇਹ ਨਾਲੇ ਹਰ ਬੰਦੇ ਤੱਕ ਸਰਕਾਰ ਤੱਕ ਔਰ ਗੂੰਗੀ ਬੋਲੀ ਸਰਕਾਰ ਦਾ ਅੱਜ ਕਿਸੇ ਕਿਸਮ ਦਾ ਕੋਈ ਵੀ ਕੋਈ ਵਾਲੀਵਾਰਸ਼ ਨਹੀਂ ਹੈ ਜਿੱਥੇ ਮਰਜੀ ਤੁਸੀਂ ਜਾ ਕੇ ਦੇਖ ਲਓ ਹਰ ਬੰਦਾ ਇਹੀ ਕਹਿੰਦਾ ਯਾਰ ਇਹੋ ਜਿਹਾ ਬਦਲਾਅ ਇਹੋ ਜੀ ਸਰਕਾਰ ਅਸੀਂ ਕਦੇ ਨਹੀਂ ਸੋਚੀ ਸੀ ਨਰਿੰਦਰ ਲੀਬ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਮੇਰੀ ਖਿਆਲ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਡਾਕਟਰ ਹੈਗੇ ਆ ਉਹ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਇੰਨੀ ਕੁ ਵਧੀਆ ਸੇਵਾ ਦੇ ਰਿਹਾ ਹੈ ਜਿਹੜੀ ਆਪਾਂ ਆਮ ਗ੍ਰੰਥਾ ਦੇ ਵਿੱਚ ਪੜ੍ਹਾਨੇ ਆ ਲੋਕਾਂ ਨੂੰ ਕਿ ਇਨਸਾਨੀਅਤ ਦੀ ਸੇਵਾ ਕੀ ਹੁੰਦੀ ਹੈ ਅੱਜ ਉਹੋ ਜਿਹੇ ਬੰਦੇ ਜਿਨ੍ਹਾਂ ਨੇ ਇਹੋ ਜੀ ਸੇਵਾ ਦੇ ਰਿਹਾ ਹੈ ਅੱਜ ਜੇ ਉਹਨਾਂ ਦੇ ਬੱਚਿਆਂ ਦੇ ਕਤਲ ਹੋਣ ਲੱਗ ਜਾਣਗੇ ਇੱਕ ਟੀਚਰ ਬੱਚਾ ਜਿਹੜਾ ਲੋਕਾਂ ਦੇ ਬੱਚਿਆਂ ਨੂੰ ਪੜਾ ਕੇ ਇਹ ਡੀਸੀ ਸਾਹਿਬ ਦੇ ਬੱਚੇ ਹੋਣ ਚਾਹੇ ਐਸਐਸਪੀ ਸਾਹਿਬ ਦੇ ਬੱਚੇ ਹੋਣ ਉਹਨਾਂ ਦੇ ਬੱਚਿਆਂ ਨੂੰ ਪੜਾ ਕੇ ਉਸ ਬੱਚੇ ਨੇ ਬਾਹਰ ਭੇਜਿਆ ਇਹਨਾਂ ਦੇ ਡੀਜੀਪੀ ਸਾਹਿਬ ਉਹਨਾਂ ਦੇ ਆਪਣੇ ਬਰਨਾਲਾ ਦੇ ਵਿੱਚ ਜਦੋਂ ਯੂਨੀਵਰਸਿਟੀ ਸੀਗਾ ਸਾਡਾ ਨਿਰੰਦਰਦੀਪ ਇਹਨਾਂ ਵੱਲੋਂ ਅਵਾਰਡ ਦਿੱਤੇ ਗਏ ਆ ਪੁਲਿਸ ਵੱਲੋਂ ਯਾਰ ਤੁਸੀਂ ਜਿਹੜੇ ਬੱਚਿਆਂ ਨੂੰ ਵਾਰਡ ਦਿੰਦੇ ਹੋ ਜਿਹੜੇ ਬੱਚੇ ਤੁਹਾਡੇ ਸਰਕਾਰ ਚਲਾਉਣ ਦੇ ਵਿੱਚ ਸਹਿਯੋਗ ਦਿੰਦੇ ਆ ਤੁਹਾਡੇ ਦੁਨੀਆ ਦੇ ਵਿੱਚ ਨਾਮ ਪੈਦਾ ਕਰ ਰਿਹਾ ਅੱਜ ਉਹਨਾਂ ਦੇ ਕਤਲ ਹੋਣ ਲੱਗ ਜਾਣਗੇ ਤਾਂ ਆਮ ਬੰਦੇ ਦੀ ਕੀ ਕਮੀ ਕੇ ਰਹਿ ਜੂਗੀ ਸਾਡੇ ਵਪਾਰੀਆਂ ਦੀ ਗੱਲ ਕਰ ਲਈਏ ਤਾਂ ਵਪਾਰੀਆਂ ਦੇ ਵਿੱਚ ਅੱਜ ਇਹ ਪੋਜੀਸ਼ਨ ਹੈ ਕਿ ਸਵੇਰੇ ਜਦੋਂ ਬੰਦਾ ਘਰੇ ਤੋਂ ਦੁਕਾਨ ਤੇ ਜਾਂਦਾ ਤੇ ਦੁਕਾਨ ਤੋਂ ਜਦੋਂ ਘਰੇ ਆਂਦਾ ਤਾਂ ਉਹ ਕਹਿੰਦਾ ਰੱਬ ਰੱਬ ਕਰਦਾ ਰਹਿੰਦਾ ਵੀ ਪਤਾ ਨਹੀਂ ਘਰੇ ਪਹੁੰਚੂਗਾ ਨਹੀਂ ਪਹੁੰਚੂ ਪਤਾ ਨਹੀਂ ਦੁਕਾਨ ਤੇ ਪਹੁੰਚੂਗਾ ਕਿ ਨਹੀਂ ਪਹੁੰਚੂਗਾ ਪਰ ਹਰ ਰੋਜ਼ ਦਿਨ ਵਿਆੜੇ ਫਰੋਤੀਆਂ ਹਰ ਰੋਜ਼ ਦਿਨ ਵਿਆੜੇ ਹਰ ਰੋਜ਼ ਨਵਾਂ ਕਤਲ ਹੋ ਰਿਹਾ ਹੈ ਇਹੋ ਜਿਹੀਆਂ ਚੀਜ਼ਾਂ ਦੇਖ ਕੇ ਸਾਡੇ ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਜੀ ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਸਾਡੇ ਮੁੱਖ ਮੰਤਰੀ ਜੀ ਪਰ ਉਹ ਅੱਜ ਜਿੱਥੇ ਵੀ ਤੁਹਾਡੀਆਂ ਸਟੇਜਾਂ ਲੱਗੀਆਂ ਹੁੰਦੀਆਂ ਉੱਥੇ ਉਹ ਰੰਗਲਾ ਪੰਜਾਬ ਦੀਆਂ ਗੱਲਾਂ ਕਰ ਰਹੇ ਹੁੰਦੇ ਆ ਔਰ ਬੜੇ ਅਜੀਬ ਢੰਗ ਨਾਲ ਉਹ ਕਹਿੰਦੇ ਨਾ ਭੰਡਾ ਵਾਲਾ ਕੰਮ ਜਿਹੜਾ ਹੁੰਦਾ ਭੰਡਾਂ ਦੇ ਢਾਂਗੇ ਦੇ ਨਾਲ ਕਹਿਣਗੇ ਮੇਰੀ ਤਾਂ ਗੱਡੀ ਉੱਥੇ ਫਲਾਣੇ ਨੇ ਰੋਕ ਲਈ ਤੇ ਉੱਥੇ ਬਚਾ ਕੇ ਮੈਨੂੰ ਕਹਿੰਦਾ ਜੀ ਸਾਡੇ ਵਾਸਤੇ ਕੀ ਕਰੋਗੇ ਮੇਰੀ ਗੱਡੀ ਉਹ ਫਲਾਣੇ ਰੋਕ ਲਈ ਇੱਥੇ ਸਾਡੇ ਨਰਿੰਦਰਦੀਪ ਦਾ ਕਤਲ ਹੋਇਆ ਪਿਆ ਆ ਬਠਿੰਡੇ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ 2 ਦਿਨ ਲਾ ਕੇ ਚਲੇ ਗਏ ਪਰ ਉਹਨਾਂ ਦੇ ਪਰਿਵਾਰ ਨੂੰ ਹਾਲ ਪੁੱਛਣਾ ਤੇ ਉਹਨਾਂ ਕੋਲੇ ਹੈ ਨਹੀਂ ਸੀਗਾ ਜਿਹੜੇ ਕਹਿੰਦੇ ਸੀ ਅਸੀਂ ਕਦੇ ਸਿਕਿਉਰਟੀਆਂ ਨਹੀਂ ਲਵਾਵਾਂਗੇ ਅੱਜ 5-500 ਬੰਦਾ ਨਾਲ ਸਿਕਿਉਰਟੀਆਂ ਦਾ ਲਿਜਾ ਕੇ ਘੁਟਰੇ ਫਿਰਦੇ ਆ ਜਿਹੜੇ ਕਹਿੰਦੇ ਸੀ ਜਿਹਨੂੰ ਡਰ ਲੱਗਦਾ ਉਹ ਪੁੱਚੜਖਾਨੇ ਖੋਲ ਲੋ ਆਪਣੇ ਮੁਰਗੀਖਾਨੇ ਖੋਲੋ ਅੱਜ ਉਹੀ ਬੰਦੇ ਅੱਜ ਹੈਲੀਕਾਪਟਰਾਂ ਦੇ ਉੱਪਰੋਂ ਦੀ ਟੱਪ ਕੇ ਚਲੇ ਜਾਂਦੇ ਆ ਇਹ ਫਰਕ ਹੁੰਦਾ ਹੈ ਜਿਹੜਾ ਬਦਲਾਵ ਜਿਹੜੇ ਆਪਾਂ ਅਣਜਾਣੇ ਬੰਦਿਆਂ ਨੂੰ ਆਪਾਂ ਜਦੋਂ ਇਹ ਜੇ ਲੈਵਲ ਤੇ ਲੈ ਕੇ ਆ ਜੰਨੇ ਮੇਰੀ ਤਾਂ ਤੁਹਾਨੂੰ ਇਹਨਾਂ ਦੋਸਤਾਂ ਨੂੰ ਇਹੀ ਗੁਜਾਰਿਸ਼ ਹੈ ਕਿ ਜਦੋਂ ਤੱਕ ਵੀ ਨਰਿੰਦਰਦੀਪ ਸਿੰਘ ਦੇ ਕਾਤਲਾਂ ਨੂੰ ਸਜ਼ਾ ਨਹੀਂ ਮਿਲਦੀ ਅਸੀਂ ਇਹਨਾਂ ਦੇ ਘਰਦਿਆਂ ਨੂੰ ਇਨਸਾ ਅੱਪਾ ਇੱਥੇ ਆ ਕੇ ਅੱਜ ਇੱਕ ਪ੍ਰਣ ਲੈ ਕੇ ਜਾਈਏ ਅੱਪਾ ਅੱਜ ਸੋਖਾ ਕੇ ਜਾਈਏ ਕਿ ਜਦ ਤੱਕ ਸਾਡੇ ਨਰਿੰਦਰਦੀਪ ਨੂੰ ਕਤਲਾਂ ਦਾ ਸਜ਼ਾ ਨਹੀਂ ਮਿਲਦੀ ਔਰ ਇਹਨਾਂ ਦੇ ਘਰਦਿਆਂ ਨੂੰ ਇਨਸਾਫ਼ ਨਹੀਂ ਮਿਲਦਾ ਅਸੀਂ ਇਹਨਾਂ ਦਾ ਸਾਥ ਨਹੀਂ ਛੱਡਾਂਗੇ ਅਸੀਂ ਕਿਸੇ ਕੀਮਤ ਤੇ ਵੀ ਟਿੱਕੇ ਨਹੀਂ ਬਟਾਂਗੇ ਇਹ ਚੀਜ਼ ਜਿਹੜੀ ਹੈ ਜਦ ਤੱਕ ਅਸੀਂ ਦਿਮਾਗ 'ਚ ਨਹੀਂ ਲਾ ਕੇ ਜਾਵਾਂਗੇ ਤਾਂ ਇਹ ਕਤਲ ਇਹਨਾਂ ਦਾ ਉਹ ਕਹਿੰਦਾ ਪੱਥਰ ਦੀਆਂ ਸਰਕਾਰਾਂ ਤੇ ਪੱਥਰ ਦੇ ਦਿਲ ਇਹਨਾਂ ਤੋਂ ਆਪਾਂ ਕੀ ਉਮੀਦ ਰੱਖ ਸਕਦੇ ਆ ਇਹ ਤੁਹਾਨੂੰ بڑے ਵੱਡੇ ਵੱਡੇ ਝਾਂਸੇ ਦੇਣਗੇ ਕਦੇ ਐਸਐਸਪੀ ਸਾਹਿਬ ਸਾਹਿਬ ਬੁਲਾ ਕੇ ਕਹਿਣਗੇ ਕਦੇ ਡੀਸੀ ਸਾਹਿਬ ਬੁਲਾ ਕੇ ਕਹਿਣਗੇ ਦੇਖੋ ਜੀ ਆਪਾਂ ਆ ਵੀ ਕਰਵਾ ਦਿੰਨੇ ਤੁਹਾਡਾ ਆ ਵੀ ਕਰਵਾ ਦਿੰਨੇ ਪਰ ਹਕੀਕਤ ਇਹ ਹੈ ਕਿ ਤੁਸੀਂ ਦਿਲ ਤੇ ਹੱਥ ਰੱਖ ਕੇ ਦੇਖੋ ਕਿ ਜਿਹੜਾ ਜਿੰਨਾਂ ਦਾ ਬੱਚਾ ਚਲਾ ਗਿਆ ਜਿਹਦਾ ਘਰ ਵਾਲਾ ਚਲਾ ਗਿਆ ਜਿਹਦਾ ਮੁੰਡਾ ਚਲਾ ਗਿਆ ਕੀ ਉਹ ਇਹ ਮੋੜਵਾ ਸਕਦੇ ਐ ਇਹਨਾਂ ਲੋਕਾਂ ਨੂੰ ਇਹ ਸ਼ਰਮ ਆਣੀ ਚਾਹੀਦੀ ਹੈ ਕਿ ਇਹੋ ਜੇ ਕਤਲ ਹੋਣ ਦੇ ਬਾਵਜੂਦ ਵੀ ਅੱਜ ਤੁਸੀਂ ਉਹਨਾਂ ਦੇ ਕਰਦਿਆਂ ਦੇ ਨਾਲ ਮੀਟਿੰਗਾਂ ਕਰ ਰਹੇ ਹੋ ਲੇਕਿਨ ਜਿਹੜੇ ਬੰਦੇ ਉਹਨਾਂ ਦੇ ਪੁਲਿਸ ਦੇ ਵਿੱਚ ਹੈਗੇ ਆ ਜਿਹੜੇ ਬੰਦੇ ਕਤਲ ਕਰ ਰਿਹਾ ਉਹਨਾਂ ਵਾਸਤੇ ਤੁਹਾਡੇ ਕੋਲੇ ਟਾਈਮ ਐ ਨਹੀਂ ਉਹਨਾਂ ਨੂੰ ਫੜਨ ਵਾਸਤੇ ਤੁਹਾਡੇ ਕੋ ਇਹੋ ਜੀਆਂ ਸਰਕਾਰਾਂ ਦਾ ਮੈਂ ਕਹਿੰਦਾ ਉਹ ਕਹਿੰਦਾ ਜਿੰਨੀ ਵੀ ਆਪਾਂ ਨਿੰਦਾ ਕੀਤੀ ਜਾਵੇ ਅਸੀਂ ਕਰਦੇ ਹਾਂ ਪੰਜਾਬ ਪ੍ਰਦੇਸ਼ ਵਪਾਰ ਮੰਡਲ ਵੱਲੋਂ ਅਸੀਂ ਹਮੇਸ਼ਾ ਇਸ ਪਰਿਵਾਰ ਦੇ ਨਾਲ ਖੜੇ ਹਾਂ ਇੱਥੇ 31 ਮੈਂਬਰੀ ਵੱਲੋਂ ਜੋ ਵੀ ਮੇਰੀ ਜਿੱਥੇ ਵੀ ਤੁਸੀ ਡਿਊਟੀ ਲਾਓਗੇ ਹਮੇਸ਼ਾ ਤੁਹਾਡੇ ਨਾਲ ਹਾਜ਼ਰ ਰਹੂੰਗਾ ਇੰਨਾ ਹੀ ਕਹਿੰਦਾ ਹੋਇਆ ਧੰਨਵਾਦ